ਆਂਦੀ ਆ ਮੈਨੂੰ।
ਪੰਜਾਬੀ ਆਂਦੀ ਹੈ।
ਪੰਜਾਬੀ ਕੇ ਪਨ
ਪੰਜਾਬੀ।
ਹਾਂ, ਪੰਜਾਬੀ ਆਂਦੀ ਮੈਨੂੰ। ਸੋ ਗਾਇਸ, ਇਹ ਨਾ ਬ੍ਰਿਟਿਸ਼ ਬੋਏ ਜਿਹੜੇ ਨਾ ਬਹੁਤ ਖਰਾਬ ਆ। ਐਕਚੁਅਲੀ ਮੇਰਾ baby, sorry baby, my British born baby, naughty baby, ready to
No. Welcome back to the channel. Let's subscribe.
ਗੰਦਾ ਬੱਚਾ, ਨਾਈਸਲੀ ਬੋਲ। ਤੇ ਅੱਗੇ ਛੱਬੀ ਆ ਗਈ ਬੱਸ। ਸੋ ਬੱਸ ਵੀ ਆ ਚੁੱਕੀ ਸਾਡੀ ਤੇ ਇੱਕ ਨਿਕਲ ਗਈ ਆ। ਚਲੋ ਦੂਜੀ ਲੈਨੇ ਆ। ਵਾਹਿਗੁਰੂ ਵਾਹਿਗੁਰੂ। ਕੋਟ ਪਾ ਲਾ। ਸੋ ਲਓ ਜੀ ਗਾਇਸ, ਅੱਜ ਤੇ ਮੈਂ ਪਹਿਲੇ ਟਾਈਡੀ ਅਪ ਕਰ ਲਿਆ। ਐਕਚੁਅਲੀ ਮੈਂ ਸਵੇਰੇ ਜਦੋਂ ਉੱਠੀ ਨਾ, ਮੈਂ ਫਟਾਫਟ ਮੈਂ ਕਿਹਾ ਪਹਿਲੇ ਕਲੀਨ ਅਪ ਕਰ ਲਈਏ, ਫਿਰ ਬਾਕੀ ਕੰਮ ਦੂਜਾ ਫਿਰ ਬਾਅਦ ਚ ਕਰ ਲਾਂਗੇ। ਸੋ ਇੱਕ ਚੀਜ਼ ਰਹਿ ਜਾਂਦੀ ਆ ਹੋ ਆਲਵੇਜ਼। ਹੁਣ ਅੱਜ ਇਹ ਕੱਟਣ ਥੋੜਾ ਜਿਹਾ ਰਹਿ ਗਿਆ ਸੀ। ਸੋ ਅੱਜ ਨਾ ਬਾਹਰ ਤੇ ਬੜੀ ਠੰਡ ਜੀ ਲੱਗਣ ਦੀ, ਮੈਂ ਕਿਹਾ ਬਾਹਰ ਰਹਿਣ ਹੀ ਦਿੰਨੀ ਆ। ਸੋ ਲਓ ਜੀ, ਬਾਅਦ ਚ ਜਦੋਂ ਥੱਲੇ ਥਾਣੀ ਜਾਊਂਗੀ ਉਦੋਂ ਤੁਹਾਨੂੰ ਦਿਖਾ ਲੂੰਗੀ ਥੋੜਾ ਬਹੁਤਾ ਵਿਊ। ਸੋ ਚੱਲਦੇ ਆ ਹੁਣ ਅਸੀਂ, ਬੱਚਿਆਂ ਨੂੰ ਕਰਦੇ ਆ drop.
Hi guys, welcome back to the channel. Like and subscribe.
So guys, finally ਮੇਰਾ ਬੇਬੀ ਹੋ ਗਿਆ ਰੈਡੀ ਸ਼ੈਡੀ, ਗੋਇੰਗ ਸਕੂਲ। ਸੋ ਫਤਿਹ ਸਿੰਘ ਹੋ ਗਿਆ done ready.
I'm showing a show to you. This I got um three colors.
Okay okay.
Three colors can come: blue, rainbow, and other rainbow. And these, see?
So guys, Fateh Singh ਦਾ ਕਹਿਣ ਦਾ ਮਤਲਬ ਆ, ਕਹਿਣ ਦਾ ਭਾਵ ਆ ਕਿ ਇਹਨੇ ਨਾ ਆ ਸੋਰ ਲਈ ਆ ਤੇ ਇਹ ਜਗਦੀ ਆ ਲਾਈਟ, ਤੇ ਤੁਹਾਨੂੰ ਤਿੰਨ ਕਲਰ ਵਿਖਾਏ ਆ, ਗ੍ਰੀਨ, ਰੈਂਬੋ, ਰੈਂਬੋ ਦਾ ਮਤਲਬ ਮਿਕਸ ਕਲਰ, ਐਂਡ ਹੋਰ ਕਿਹੜਾ colour?
The two, there's two rainbows.
Oh, two rainbows, mix colour ਹੈਗੇ ਆ ਵਿੱਚ, green, yellow, white and blue, red.
Red and yellow and blue and black.
ਇਹਦਾ ਮਤਲਬ ਇਹੀ ਆ। Okay, let's go, time ਹੋ ਗਿਆ, ਕੋਟ ਪਾ ਲਓ। ਸੋ ਗਾਇਸ, ਮੈਂ ਬਾਅਦ ਵਿੱਚ ਮਿਲੂੰਗਾ ਸਕੂਲੋਂ ਆ ਕੇ।
Guys, I will um, yeah, that's there.
ਰਸਤੇ ਵਿੱਚ ਮਿਲਦੇ ਆ। ਕਿ ਰਸਤੇ ਵਿੱਚ।
ਅਸੀਂ ਅਸੀਂ ਤੈਨੂੰ ਮਿਲਾਂਗੇ ਰਸਤੇ ਵਿੱਚ।
ਤੁਹਾਨੂੰ ਨੋ, ਤੈਨੂੰ, ਤੁਹਾਨੂੰ।
ਤੁਹਾਨੂੰ ਅਸੀਂ um, ਰਸਤੇ ਵਿੱਚ ਮਿਲਾਂਗੇ।
ਹਾਂ, ਇੱਕ ਦਿਨ ਅਸੀਂ ਰੱਖਾਂਗੇ, ਸਾਰਾ ਪੰਜਾਬੀ ਬੋਲਾਂਗੇ, ਠੀਕ ਹੈ? ਤੇ ਭਾਵੇਂ ਤੁਸੀਂ ਜਿੱਦਾਂ ਮਰਜ਼ੀ ਬੋਲੋ, ਬਟ ਪੰਜਾਬੀ ਬੋਲੋ, ਠੀਕ ਹੈ?
ਮੈਂ ਸੰਤਨਾ।
ਕਹਿ ਪੰਜਾਬੀ ਬੋਲ।
ਪੰਜਾਬੀ ਬੋਲ।
ਕਹਿ ਮੈਂ ਪੰਜਾਬੀ ਆਂਦੀ ਆ ਮੈਨੂੰ।
ਪੰਜਾਬੀ ਆਂਦੀ ਹੈ।
ਪੰਜਾਬੀ ਕੇ ਪਨ
ਪੰਜਾਬੀ।
ਹਾਂ, ਪੰਜਾਬੀ ਆਂਦੀ ਮੈਨੂੰ। ਸੋ ਗਾਇਸ, ਇਹ ਨਾ ਬ੍ਰਿਟਿਸ਼ ਬੋਏ ਜਿਹੜੇ ਨਾ ਬਹੁਤ ਖਰਾਬ ਆ। ਐਕਚੁਅਲੀ ਮੇਰਾ baby, sorry baby, my British born baby, naughty baby, ready to
No.
The channel, like and subscribe.
ਗੰਦਾ ਬੱਚਾ, ਨਾਈਸਲੀ ਬੋਲ। ਸੋ ਗਾਇਸ, ਫਾਈਨਲੀ ਬੱਚੇ ਚੱਲੇ ਆ ਸਕੂਲ ਤੇ ਇਹਨਾਂ ਨੂੰ ਕਰਦੇ ਆ ਡ੍ਰੌਪ। ਤੇ ਕੱਲ ਦੀ ਨਾ ਇੱਥੇ ਖੇਤੀ ਕਰ ਗਏ ਆ, ਬਹੁਤ ਸੋਹਣੀ ਖੇਤੀ ਹੋਈ ਆ ਸਾਡੇ ਘਰ ਲਾਗੇ। ਸੋ ਬਹੁਤ ਹੀ ਪਿਆਰੀ ਲੱਗਣ ਦੀ ਆ ਮਾਰਨਿੰਗ ਟਾਈਮ 'ਚ। ਸੋ ਫਾਈਨਲੀ ਚੱਲਦੇ ਆ ਹੁਣ ਅਸੀਂ ਬੱਸ ਸਟਾਪ ਤੇ, ਤੇ ਬੱਚੇ ਚੱਲਦੇ ਪਏ ਆ ਨਾਲ ਨਾਲ। ਸੋ ਬੱਸ ਵੀ ਆ ਗਈ ਜੇ, ਵੇਖ ਲਓ ਛੱਬੀ, ਉਹ ਵੇਖ ਲਓ ਤੇ ਅੱਗੇ ਛੱਬੀ ਆ ਗਈ ਬੱਸ। ਸੋ ਬੱਸ ਵੀ ਆ ਚੁੱਕੀ ਸਾਡੀ ਤੇ ਇੱਕ ਨਿਕਲ ਗਈ ਆ, ਚਲੋ ਦੂਜੀ ਲੈਨੇ ਆ। ਸੋ ਲਓ ਜੀ ਗਾਇਸ, ਅਸੀਂ ਚੱਲਦੇ ਪਏ ਆ ਤੇ ਫਤਿਹ ਸਿੰਘ ਲੱਗਾ ਆਪਣੀ ਮਸਤੀ ਵਿੱਚ। ਤੇ ਇੱਥੇ ਨਾ ਰੋਲਾ ਬਹੁਤ ਗੱਡੀਆਂ ਦਾ ਪੈਣ ਦਿਆ, ਸੋ ਮੈਂ ਆਵਾਜ਼ ਨੂੰ ਮਿਊਟ ਕਰਕੇ ਹੁਣ ਆਪ ਬੋਲਣ ਡਈ ਆ। ਸੋ ਫਤਿਹ ਸਿੰਘ ਲੱਗਾ ਮਸਤੀ 'ਚ ਤੇ ਅੱਗੋਂ ਆ ਗਈ ਆ ਬੱਸ ਤੇ ਇਹਨਾਂ ਨੂੰ ਕੋਈ ਪਰਵਾਹ ਨਹੀਂ। ਮੈਂ ਕਿਹਾ hurry up quickly, bus is there, quick. So ਬੱਸ ਆ ਚੁੱਕੀ ਆ ਤੇ ਬੱਚੇ ਹੌਲੀ ਹੌਲੀ ਚੱਲਦੇ ਪਏ ਆ, ਬੱਚਿਆਂ ਨੂੰ ਕੋਈ ਪਰਵਾਹ ਹੀ ਨਹੀਂ। ਜਲਦੀ ਹਰੀ ਅਪ। ਸੋ ਲਓ ਜੀ ਗਾਇਸ, ਫਾਈਨਲੀ ਮੈਂ ਬੈਠ ਚੁੱਕੀ ਹਾਂ ਬੱਚਿਆਂ ਨੂੰ ਸਕੂਲ ਡ੍ਰੌਪ ਕਰਕੇ ਬੱਸ ਤੇ। ਐਕਚੁਅਲੀ ਨਾਲ ਨਾ ਥੋੜੀ ਮੈਂ ਲਈ ਆ ਸ਼ਾਪਿੰਗ। ਸੋ ਆ ਮੈਂ ਤੁਹਾਨੂੰ ਸ਼ਾਪਿੰਗ ਵੀ ਆਪਣੀ ਦਿਖਾਲਦੀ ਹਾਂ। ਸੋ ਆ ਦੇਖੋ ਮੇਰੀ ਸ਼ਾਪਿੰਗ, ਨਾਲ ਮੈਂ ਥੋੜਾ ਦੁੱਧ, ਬ੍ਰੈਡ ਤੇ ਥੋੜੀਆਂ ਜਿਹੀਆਂ ਮੈਂ ਲਈ ਆ ਪਾਲਕ ਵੀ ਨਾਲ। ਸੋ ਮੈਂ ਕਿਹਾ ਚਲ ਇੱਥੋਂ ਹੀ ਨਾਲੋਂ ਨਾਲ ਲੈ ਜੰਨੀ ਆ। ਸੋ ਇੱਥੇ ਹੈਗੀ ਸੀ ਆਈਸਲੈਂਡ ਤੇ ਇੱਥੋਂ ਮੈਂ ਲੈ ਕੇ ਨਾਲੇ ਇੱਥੋਂ ਮੈਂ ਬੱਸ ਲੈ ਲਈ ਫਟਾਫਟ ਤੇ ਮੈਂ ਕਿਹਾ ਹੁਣ ਚਾਰ ਸੌ ਪੰਜੀ ਲੈ ਕੇ ਸਿੱਧੀ ਜਾਂਦੀ ਹਾਂ ਘਰ, is very cold. So guys, ਮਿਲਦੀ ਹਾਂ ਘਰ ਜਾ ਕੇ ਤੁਹਾਨੂੰ। Hi guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ ਨੂੰ, ਮੈਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਲਓ ਜੀ guys, daily routine daily vlog ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਨਿੱਘਾ ਸਵਾਗਤ ਹੈ ਐਕਚੁਅਲੀ Kaur Punjabi Vlogs ਵਿੱਚ। ਸੋ ਲਓ ਜੀ, Kaur Punjabi Vlogs ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ। ਸੋ ਗਾਇਸ, ਅੱਜ ਦਾ ਵਲੌਗ ਵੀ ਵੈਰੀ ਇੰਟਰਸਟਿੰਗ ਆ ਕਿਉਂਕਿ ਅੱਜ ਅਸੀਂ ਬਣਾਉਣ ਲੱਗੇ ਆ ਪਾਸਤਾ ਐਂਡ ਸਾਗ, ਐਕਚੁਅਲੀ ਪਾਲਕ ਐਂਡ ਪਨੀਰ। ਸੋ ਪਾਲਕ ਪਨੀਰ ਦੀ ਮੈਂ ਪਾਲਕ ਐਕਚੁਅਲੀ ਵਾਸ਼ ਕਰ ਦਿੱਤੀ ਹੈ, ਦਿਖਾਲਦੀ ਆ ਤੁਹਾਨੂੰ। ਚਲੋ ਗਾਇਸ, ਚੱਲਦੇ ਆ ਤੇ ਦਿਖਾਲਦੀ ਆ ਤੁਹਾਨੂੰ। ਸੋ ਲਓ ਜੀ ਗਾਇਸ, ਅੱਜ ਸਾਡੇ ਘਰ ਬਣੂਗੀ ਪਾਲਕ, ਪਾਲਕ ਐਂਡ ਪਨੀਰ। ਸੋ ਮੈਂ ਪਾਲਕ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਹੈ। ਸੋ ਹੁਣ ਚੌਪ ਕਰਦੀ ਹਾਂ ਤੇ ਕਰਦੀ ਹਾਂ ਪਤੀਲੇ ਵਿੱਚ ਐਡ ਤੇ ਇਹਨੂੰ ਕਰਦੇ ਹਾਂ ਬੋਇਲ, ਫਿਰ ਬਾਅਦ ਚ ਮਾਰਾਂਗੇ ਕੋਟਾ, ਫਿਰ ਤੜਕਾ ਛੜਕਾ ਲਾ ਦਾਂਗੇ ਪਨੀਰ ਦੇ ਨਾਲ।
ਸੋ ਲਓ ਜੀ ਗਾਇਸ, ਇੱਕ ਕਰ ਦਿੰਨੇ ਆ ਗ੍ਰੀਨ ਚਿਲੀ ਐਡ ਇਹਦੇ ਵਿੱਚ। ਸੋ ਪਾਲਕ ਹੋ ਚੁੱਕੀ ਹੈ ਸਾਡੀ। ਸੋ ਥੋੜਾ ਜਿਹਾ ਕਰਦੇ ਆ ਸੋਲਟ ਵੀ ਐਡ ਇਹਦੇ ਵਿੱਚ। ਸੋ ਲਓ ਜੀ ਗਾਇਸ, ਥੋੜਾ ਜਿਹਾ ਸੋਲਟ ਐਡ ਕਰ ਦਿੰਨੇ ਆ ਤੇ ਇਹਨੂੰ ਕਰ ਦਿੰਨੇ ਆ ਕਵਰ ਤੇ ਪਾਲਕ ਸਾਡੀ ਹੋ ਜੂਗੀ। ਸੋ ਪਾਲਕ ਨੂੰ ਇੱਥੇ ਜਿੰਨਾ ਚਿਰ ਬੋਇਲ ਹੁੰਦੀ, ਗੈਸ ਕਰਦਾ ਫੁੱਲ, because ਮੈਂ ਜਾਣਾ ਬੱਚੇ ਚੁੱਕਣ। ਸੋ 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 ਗਾਇਸ, ਅੱਜ ਨਾਲ ਬਣਾਇਆ ਪਾਸਤਾ। ਸੋ ਜਿੰਨਾ ਚਿਰ ਮੈਂ ਨਾ ਪਾਲਕ ਨੂੰ ਵਾਸ਼ ਕਰਕੇ ਕੱਟਿਆ ਵੱਢਿਆ, ਓਨਾ ਚਿਰ ਮੇਰਾ ਪਾਸਤਾ ਵੀ ਹੋ ਗਿਆ ਡਨ। ਸੋ ਇਹਨੂੰ ਪਾਉਂਦੀ ਆ ਇਹਦੇ ਛਾਨਣੀ ਵਿੱਚ। ਲਓ ਜੀ ਗਾਇਸ, ਹੋ ਚੁੱਕਾ ਹੈ pasta done. Oh, it's very very hot. Oh my God, so ਕਿੰਨਾ ਧੂੰਆਂ ਨਿਕਲਣ ਦਿਆ ਪਾਸਤੇ ਵਿੱਚੋਂ। ਇਹਨੂੰ ਹੋਣ ਦਿੰਦੇ ਆ ਦੋ ਮਿੰਟ ਠੰਡਾ ਹੋਣ ਚਿਰ, ਇੱਦਾਂ ਲਾ ਲੈਂਦੇ ਆ ਤੜਕਾ। ਸੋ ਲਓ ਜੀ ਗਾਇਸ, ਇੱਧਰ ਮੈਂ ਲਿਆ ਟਮਾਟਰ, mix vegetable and one green chilli and one onion. So ਇਹਨਾਂ ਨੂੰ ਕਰ ਕੇ ਚੋਪ ਤੇ ਲਾਉਂਦੇ ਆ ਤੜਕਾ, ਬਣਾਉਂਦੇ ਆ ਪਾਸਤਾ ਤੇ ਮਿਲਦੇ ਆ ਬਾਅਦ ਵਿੱਚ ਤੁਹਾਨੂੰ। ਸੋ ਲਓ ਜੀ ਗਾਇਸ, ਇੱਧਰ ਪਾਸਤਾ ਬਣ ਗਿਆ ਸੀ ਤੇ ਮੈਂ ਨਾ ਫਟਾਫਟ ਕਰਦੀ ਹਾਂ ਪੈਕ ਵੀ ਗਰਮ ਗਰਮ ਹੀ, ਤੇ ਮੈਂ ਨਾ ਇੱਕਦਮ ਹੀ ਦਿਮਾਗ ਚੋਂ ਨਿਕਲ ਗਿਆ ਕਿ ਮੈਂ ਵੀਡੀਓ ਕਰਨੀ ਸੀ। ਸੋ ਮੈਂ ਫਟਾਫਟ ਪਾ ਲਿਆ ਡੱਬਿਆਂ ਵਿੱਚ, ਪੈਕ ਕਰ ਲਿਆ ਫਤਿਹ ਸਿੰਘ ਦਾ ਤੇ ਗਰੁੱਪ ਦਾ। ਹੁਣ ਮੈਂ ਨਾ ਕਿਹਾ, ਮੈਂ ਕਿਹਾ ਚੱਲ ਗਰਮ ਆ ਤੇ ਜੇ ਜੇ ਵਿਖਾਉਂਦੀ ਰਹਿ ਗਈ ਤੇ ਠੰਡਾ ਹੋ ਜਾਣਾ ਸੀ। ਸੋ ਇਸ ਕਰਕੇ ਮੈਂ ਪਹਿਲੇ ਪਾ ਲਿਆ, ਮੈਂ ਕਿਹਾ ਚੱਲ ਬਾਅਦ ਵਿੱਚ ਦਿਖਾ ਦਿੰਦੀ ਹਾਂ। ਸੋ ਇੱਥੇ ਕਰ ਦਿੰਦੀ ਹਾਂ ਪੈਕ। You know ਆਹ ਜਿਹੜਾ ਬਾਕਸ ਹੈਗਾ ਨਾ, ਇਹਦੇ ਵਿੱਚ ਪੈਕ ਕਰ ਦੋ ਨਾ ਤੇ ਲਾਈਕ ਚਾਰ ਘੰਟੇ ਗਰਮ ਹੀ ਰਹਿੰਦਾ ਫੂਡ। ਸੋ ਇਹਨੂੰ ਮੈਂ ਪਾ ਕੇ ਤੇ ਇਹਨੂੰ ਮੈਂ ਕਰ ਦਿੱਤੀ ਜਿੱਪ ਬੰਦ। ਸੋ ਲਓ ਜੀ ਗਾਇਸ, ਇੱਥੇ ਹੋ ਚੁੱਕਾ ਆ। ਸੋ ਇੱਧਰ ਲਾਈ ਆ ਮਸ਼ੀਨ, ਮਸ਼ੀਨ ਵੀ ਹੋਣ ਲੱਗੀ ਐਂਡ ਓਨਲੀ ਦੋ ਮਿੰਟ ਲੈਫਟ ਆ। ਸੋ ਬਾਕੀ ਕਿਚਨ ਕਰਦੇ ਆ ਟਾਈਡੀ ਅਪ, ਭਾਂਡੇ ਛਾਂਡੇ, ਤੇ ਓਨਾ ਚਿਰ ਸਾਗ ਹੋ ਗਿਆ। ਗਾਇਸ, ਕੰਮ ਕਰਦੇ ਕਰਦੇ ਪਤਾ ਨਹੀਂ ਚੱਲਦਾ ਟਾਈਮ ਕਿਦੋਂ ਆ ਜਾਂਦਾ ਆ। ਹੁਣ ਟਾਈਮ ਹੋ ਚੁੱਕਾ ਹੈ ਬੱਚਿਆਂ ਨੂੰ ਪਿਕ ਕਰਨ ਦਾ। So let's go guys quickly, ਚਲੋ ਚੱਲਦੇ ਆ ਫਟਾਫਟ। ਮੈਂ ਐਕਚੁਅਲੀ ਕੋਟ ਤੇ ਪਾ ਲਵਾਂ। ਸੋ ਚੱਲਦੇ ਆ ਬੱਚਿਆਂ ਨੂੰ ਪਿਕ ਕਰਨ। ਸੋ ਗਾਇਸ, ਮੈਂ ਨਾ ਘਰੋਂ ਬਾਹਰ ਹੀ ਨਿਕਲੀ ਤੇ ਐਨੀ ਫਾਸਟ ਰੇਨਿੰਗ ਸੀ, ਕਹਿਣ ਦੀ ਗੱਲ ਨਹੀਂ। ਸੋ ਫਾਈਨਲੀ ਮਸਾਂ ਹੀ ਭੱਜ ਭੁੱਜ ਕੇ ਇੱਥੇ ਪਹੁੰਚੀ ਆ ਤੇ ਬੱਚੇ ਦੇ ਸਕੂਲ ਦੇ ਕੋਲ ਹੀ। ਤੇ ਇੱਥੇ ਨਾ ਮੈਂ ਕਿਹਾ ਦੋ ਮਿੰਟ ਰੁਕੀ ਆ, ਮੈਂ ਕਿਹਾ ਜਿਹੜੀ ਥੋੜੀ ਥੋੜੀ ਰੇਨਿੰਗ ਆ ਉਹ ਵੀ ਮੁੱਕ ਜੇਗੀ, ਫਿਰ ਜਾਂਦੀ ਹਾਂ। ਹਜੇ ਨਾ ਮੇਰੇ ਕੋਲ ਪੰਦਰਾਂ ਮਿੰਟ ਲੈਫਟ ਆ। ਸੋ ਉੱਤੇ ਉੱਡਣ ਦੇ ਹੀ ਜਹਾਜ਼, ਮੈਂ ਕਿਹਾ ਤੈਨੂੰ ਵੀ ਕਰ ਲੈਂਦੇ ਆ ਕੈਚ ਭਰਾਵਾ, ਚੱਲ ਤੂੰ ਵੀ ਆ ਜਾ ਸਾਡੀ ਵਲੋਗਿੰਗ ਵਿੱਚ। ਸੋ ਲਓ ਜੀ ਗਾਇਸ, ਹੁਣ ਚੱਲਦੇ ਆ ਬੱਚੇ ਦੇ ਸਕੂਲ, ਬੱਚਿਆਂ ਨੂੰ ਪਿਕ ਕਰਦੇ ਆ। ਸੋ ਲਓ ਜੀ ਗਾਇਸ, ਕਰ ਲਿਆ ਬੱਚਿਆਂ ਨੂੰ ਪਿਕ ਤੇ ਅੱਗੋਂ ਵੇਖੋ ਟ੍ਰੈਫਿਕ ਦੀ ਹੀ ਟ੍ਰੈਫਿਕ, ਬਹੁਤ ਹੀ ਪਿੱਛੋਂ ਦੀ ਟ੍ਰੈਫਿਕ ਚੱਲੀ ਆਂਦੀ ਆ। ਸੋ ਹੁਣ ਅਸੀਂ ਚੱਲੇ ਆ ਘਰ, ਟ੍ਰੇਨ ਟਰੂਨ ਚੋਂ ਨਿਕਲ ਆਏ ਆ ਬਾਹਰ ਤੇ ਬਾਹਰ ਨਾ ਥੋੜੀ ਥੋੜੀ ਹਲਕੀ ਹਲਕੀ ਨਾ ਬੂੰਦਾਬਾਰੀ ਪੈਂਦੀ ਆ ਮੀਂਹ ਦੀ। ਸੋ ਫਤਿਹ ਤੇ ਤੇਗਰੂ ਲੱਥੇ ਲੜਦੇ ਪਏ ਸੀ। ਮੈਂ ਤੇਗੇ ਨੂੰ ਕਿਹਾ ਤੂੰ ਉੱਧਰਲੇ ਪਾਸੇ ਬੈਠ ਜਾ ਭਰਾਵਾ। ਸੋ ਤੇਗਾ ਬੈਠਾ ਉੱਧਰ ਤੇ ਫਤਿਹ ਬੈਠਾ ਤੇ ਫਿਰ ਵੀ ਫਾਈਟ ਇੱਕ ਦੂਜੇ ਕਰਨ ਦੇ ਆ ਬੋਲ ਬੋਲ ਕੇ। ਸੋ ਸਾਰੇ ਜਣੇ ਵੇਖਣ ਦੇ ਸੀ ਤੇ ਮੈਂ ਇਹਨਾਂ ਨੂੰ ਸੈਪਰੇਟ ਕੀਤਾ, ਮੈਂ ਕਿਹਾ ਭਰਾਵਾ ਥੋੜਾ ਦੂਰ ਦੂਰ ਬੈਠ ਜਾਓ। ਸੋ ਲਓ ਜੀ ਗਾਇਸ, ਫਾਈਨਲੀ ਪਹੁੰਚਣ ਲੱਗੇ ਘਰ। ਸੋ ਲਓ ਜੀ ਗਾਇਸ, ਬੱਚੇ ਆ ਗਏ ਆ ਘਰ ਤੇ ਵੜ ਗਏ ਕੱਪੜੇ ਚੇਂਜ ਕਰਕੇ ਬੈੱਡਾਂ ਤੇ। ਤੇ ਇਹ ਵੇਖੋ ਫਤਿਹ ਸਿੰਘ ਦਾ ਹਾਲ। ਕੀ ਵੇਖਦਾ ਮੇਰੇ ਬਾਬਾ? ਆਏ ਨੀ ਮਾਂ ਛੱਡ ਕੇ ਜਾਵਾਂ।
ਕੁਛ ਪਤਾ ਵੀ ਲੱਗਦਾ ਕੀ ਆ? ਲਾਈਟ ਇੰਨੇ ਘੱਟ ਰੱਖੀ ਆ, ਅੱਖਾਂ ਵਾਸਤੇ ਸੇਫਟੀ ਵੀ। ਮੁੰਡਾ ਬੜਾ ਸਿਆਣਾ ਆ ਸਾਡਾ ਗਾਇਸ, ਇਹ ਮੁੰਡਾ ਸਾਡਾ ਬਹੁਤ ਹੀ ਜ਼ਿਆਦਾ ਸਿਆਣਾ ਆ। ਮੇਰਾ ਬੇਬੀ, ਮਾ ਬੇਬੀ ਬਹੁਤ ਹੀ ਜ਼ਿਆਦਾ ਸਿਆਣਾ ਹੈ ਮੇਰਾ ਪੁੱਤਰ। ਓਕੇ, ਸੋ ਲਓ ਜੀ ਗਾਇਸ, ਇੱਥੇ ਮੈਂ onion, garlic, ginger and green chilli ਤੇ ਫੋਰ ਟਮਾਟਰ ਛੋਟੇ ਲੈ ਚੁੱਕੀ ਆ। ਸੋ ਲਓ ਜੀ ਗਾਇਸ, ਅਸੀਂ ਲਾਉਂਦੇ ਆ ਪਾਲਕ ਨੂੰ ਤੜਕਾ। ਸੋ ਗਾਇਸ, ਪਾਲਕ ਨਾ ਮੈਂ ਐਕਚੁਅਲੀ ਬਣਾ ਕੇ ਗਈ ਸੀ ਤੇ ਮੈਂ ਕਿਹਾ ਚਲ ਹੁਣ ਤੜਕਾ ਲਾ ਲੈਣੀ ਆ। ਸੋ ਗਾਇਸ, ਹੁਣ ਆਏ ਆ ਘਰ। ਘਰ ਆਣ ਕੇ ਸਭ ਤੋਂ ਪਹਿਲੇ ਮੈਂ ਕਿਹਾ ਚਲੋ ਪਹਿਲੇ ਲਾਉਣੀ ਆ ਪਾਲਕ ਨੂੰ ਤੜਕਾ, ਤਾਂ ਬੱਚਿਆਂ ਨੇ ਆਲਰੇਡੀ ਪਾਸਤਾ ਖਾ ਲਿਆ ਜਿਹੜਾ ਮੈਂ ਬਣਾ ਕੇ ਲੈ ਕੇ ਪੈਕ ਕਰਕੇ ਗਈ ਸੀ। ਸੋ ਬੱਚੇ ਖਾ ਚੁੱਕੇ ਆ ਪਾਸਤਾ ਐਂਡ ਮੈਂ ਹੁਣ ਲਾਉਣ ਲੱਗੀ ਆ ਤੜਕਾ। ਚਲੋ ਦਿਖਾ ਲਾਂ ਤੁਹਾਨੂੰ। ਸੋ ਮੈਂ ਜਦੋਂ ਪਾਲਕ ਪਨੀਰ ਬਣਾ ਲੂੰਗੀ, ਪਲੇਟ ਸਜਾਉਂਗੀ, ਉਦੋਂ ਤੁਹਾਨੂੰ ਦਿਖਾ ਲੂੰਗੀ, ਠੀਕ ਆ। ਸੋ ਬਾਕੀ ਤੇ ਮੈਂ ਤੁਹਾਨੂੰ ਦਿਖਾਤਾ ਅਨੀਅਨ, ਗਾਰਲਿਕ, ਜਿੰਜਰ ਜੋ ਵੀ ਕੱਟ ਵੱਢ ਕੀਤੀ ਆ। ਸੋ ਲਾਉਂਦੇ ਆ ਤੜਕਾ, ਫਿਰ ਮਿਲਦੇ ਆ ਬਾਅਦ ਵਿੱਚ। ਓਕੇ, ਸੋ ਲਓ ਜੀ ਗਾਇਸ, ਇੱਥੇ ਸਾਡਾ ਡਿਨਰ ਬਣ ਕੇ ਹੋ ਗਿਆ ਰੈਡੀ ਟੂ ਈਟ। ਸੋ ਲਓ ਜੀ, ਇੱਥੇ ਗਰਮਾ ਗਰਮ ਪਾਲਕ ਐਂਡ ਪਨੀਰ। ਸੋ ਜਿੰਨੇ ਖਾਣਾ ਪਾਲਕ ਪਨੀਰ, ਆਜੋ ਮੇਰੇ ਘਰੇ ਤੇ ਖਾ ਸਕਦੇ ਹੋ, ਬਟ ਆਪਣੇ ਆਪਣੇ ਕੋਲੀ ਭਾਂਡੇ ਲੈ ਆਇਓ, ਜ਼ਰੂਰ ਤੁਹਾਨੂੰ ਦਵਾਂਗੇ ਪਾਲਕ ਐਂਡ ਪਨੀਰ ਐਂਡ ਗਰਮ ਗਰਮ ਰੋਟੀਆਂ ਐਂਡ ਸੈਲਡ। ਸੋ ਰੋਟੀ ਬਣ ਚੁੱਕੀ ਹੈ, ਇੱਥੇ ਲਾਉਂਦੇ ਹਾਂ ਗਰਮ ਗਰਮ ਘਿਓ। ਐਕਚੁਅਲੀ ਗਰਮ ਗਰਮ ਰੋਟੀ ਉੱਪਰ ਲਾਉਂਦੇ ਹਾਂ ਘਿਓ। ਸੋ ਰੋਟੀ ਉੱਤੇ ਲਾ ਦਿੱਤਾ ਘਿਓ ਐਂਡ ਪਾਉਂਦੀ ਹਾਂ ਹੁਣ ਮੈਂ ਇਸ ਕੋਲੀ ਵਿੱਚ ਸਾਗ ਐਂਡ ਪਨੀਰ। ਸੋ ਪਾਲਕ ਐਂਡ ਪਨੀਰ। ਸੋ ਲਓ ਜੀ ਗਾਇਸ, ਗਰਮਾ ਗਰਮ ਪਾਲਕ ਐਂਡ ਪਨੀਰ, ਸੋ ਯਮੀ ਗਾਇਸ। ਮੈਂ ਨਾ ਟੇਸਟ ਕੀਤਾ ਸੀ, ਬਹੁਤ ਹੀ ਜ਼ਿਆਦਾ ਯੰਮੀ ਆ। ਸੋ ਬਚਣਾ ਬੁਚਣਾ ਹੈ ਨਹੀਂ, ਫਟਾਫਟ ਆ ਜਾਓ ਜਿਹਨੇ ਖਾਣਾ ਆ। ਸੋ ਲਓ ਜੀ ਗਾਇਸ, ਇੱਥੇ ਪਾਉਂਦੇ ਹਾਂ ਘਿਓ ਦਾ ਇੱਕ ਚਮਚ ਪਾਲਕ ਪਨੀਰ ਵਿੱਚ। ਸੋ ਦਿੰਨੇ ਆ। ਸੋ ਲਓ ਜੀ, ਮੇਰੀ ਪਲੇਟ ਸੱਜ ਕੇ ਹੋ ਗਈ ਤਿਆਰ। You know ਤਾਂ ਮੈਨੂੰ ਬਹੁਤ ਪਿਆਰੀ ਲੱਗਦੀ ਜਦੋਂ ਮੈਂ ਆਪਣੀ ਪਲੇਟ ਸਜਾਉਂਦੀ ਇੱਦਾਂ। ਸੋ ਇੱਕ ਕੋਨਾ ਖਾਲੀ ਆ, ਇੰਝ ਕਰਨੀ ਆ, ਹਰੀ ਮਿਰਚ ਚੱਕ ਕੇ ਉਹ ਕੋਨੇ ਉੱਤੇ ਰੱਖ ਦਿੰਦੀ ਆ, ਫੇਰ ਲੈ ਕੇ ਥੋੜ੍ਹਾ ਸੋਹਣਾ ਲੱਗੂਗਾ ਨਾ, ਹੈ ਨਾ, ਸਾਰੀ ਭਰੀ ਭਰੀ ਲੱਗੂਗੀ। ਲਓ ਜੀ ਗਾਇਸ, ਮੈਂ ਰੱਖ ਦਿੱਤੀ ਆ ਹਰੀ ਮਿਰਚ ਉਹ ਕੋਨੇ 'ਤੇ। ਹੁਣ ਪਲੇਟ ਬਣ ਗਈ ਆ ਸੱਜ ਕੇ ਤਿਆਰ। ਸੋ ਰਾਈਬੀਨਾ ਵੀ ਪਾਉਣ ਲੱਗੀ ਆ ਗਲਾਸ ਵਿੱਚ ਨਾਲ। ਜਿਹਨੇ ਜਿਹਨੇ ਖਾਣਾ ਹੈ ਫਟਾਫਟ ਖਾ ਲਓ। ਸੋ ਯੰਮੀ ਗਰਮਾ ਗਰਮ ਪਾਲਕ ਐਂਡ ਪਨੀਰ। ਸੋ ਲਓ ਜੀ ਗਾਇਸ, ਇੱਥੇ ਕਰਦੇ ਆ ਵਲੋਗ ਐਂਡ ਤੇ ਇੱਥੇ ਮੈਂ ਸਾਰਾ ਕਲੀਨ ਅਪ ਤੇ ਟਾਈਡੀ ਅਪ ਵੀ ਕਰ ਦਿੱਤਾ ਆ। ਸੋ ਅਸੀਂ ਡਿਨਰ ਕਰ ਚੁੱਕੇ ਆ ਐਕਚੁਅਲੀ, ਤੇ ਡਿਨਰ ਵੀ ਕਰ ਲਿਆ ਸਾਰਾ ਕੁਛ ਤੇ ਭਾਂਡੇ ਵਗੈਰਾ ਸਾਰਾ ਕੁਛ ਕਰ ਦਿੱਤੇ ਵਾਸ਼। ਬਾਏ ਬਾਏ ਗਾਇਸ ਕਰਦੀ ਆ ਤੁਹਾਨੂੰ ਵਿੰਡੋ ਵਿੱਚ ਵੇਖੋ ਬਾਏ ਬਾਏ ਕਰਨ ਦੀ ਆ। ਸੋ ਜਿਹਨੇ ਜਿਹਨੇ ਵਿੰਡੋ ਵਿੱਚ ਦੇਖ ਲਿਆ ਬਾਏ ਬਾਏ ਕਰਦੀ ਨੂੰ, ਤੇ ਮੈਨੂੰ ਬਾਏ ਬਾਏ ਕਰ ਦਿਓ, ਲਿਖ ਦਿਓ। ਸੋ ਇੱਥੇ ਕਰਦੇ ਆ ਵਲੋਗ ਐਂਡ। ਚੰਗਾ ਲੱਗਾ ਤੇ please like, share and subscribe ਕਰ ਦਿਓ। ਮਿਲਾਂਗੇ ਇੱਕ ਨਵੇਂ ਤੇ ਵਧੀਆ ਵਲੋਗ ਨਾਲ। ਸੋ ਗਾਇਸ, ਬਾਹਰ ਦਾ ਵਿਊ ਵੀ ਤੁਹਾਨੂੰ ਦਿਖਾ ਦਿੰਨੀ ਆ। ਰਾਤ ਦਾ ਟਾਈਮ ਆ, ਬਾਹਰ ਨਾ ਮੈਨੂੰ ਸਕਾਈ ਨੀਲਾ ਨੀਲਾ, ਥੋੜਾ ਥੋੜਾ ਬੱਦਲ ਬੱਦਲ ਤੇ ਥੋੜਾ ਥੋੜਾ ਨੀਲਾ ਦਿਸਣ ਦਿਆ। So beautiful, so elegant, just looking like a wow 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 guys, bye.